ਵੀ ਮੈਂ ਤੁਹਾਡਾ ਆਪਣਾ Khosa pb30 ਤੇ ਅੱਜ ਬਾਈ ਆਪਾਂ ਆਏ ਸੋਨਾਲੀਕਾ ਦੀ ਏਜੰਸੀ ਦੇ ਵਿੱਚ। ਤੇ ਇਹ ਹੈਗੀ ਆ ਬਈ ਮਲੋਟ ਰੋਡ ਦੇ, ਸੌਰੀ, ਮਲੋਟ ਰੋਡ ਤੇ ਨਹੀਂ ਬਾਈ, ਇਹ ਹੈਗੀ ਆ ਬਠਿੰਡਾ ਰੋਡ ਤੇ ਹੈ ਨਾ ਬਾਈ?
ਮਲੋਟ ਬਠਿੰਡਾ ਬਾਈਪਾਸ ਰੋਡ।
ਮਲੋਟ ਬਠਿੰਡਾ ਬਾਈਪਾਸ ਤੇ ਹੈ ਨਾ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ। ਪਹਿਲਾਂ PB30 ਨਾਲ ਜਿੰਨੇ ਜੁੜੇ ਹੋਏ ਦਰਸ਼ਕਾਂ ਦਾ ਸਾਰਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਿੱਘਾ ਸਵਾਗਤ ਕਰਦੇ ਆ ਪਹੁੰਚਣ ਤੇ।
ਤੇ ਬਾਈ ਅੱਜ ਆਪਾਂ ਤੁਹਾਡੇ ਕੋਲੇ ਆਏ ਆ ਤੇ ਸਾਨੂੰ ਦਿਖਾ ਦੇ ਵੀ ਅੱਜ ਕਿਸਾਨ ਵੀਰਾਂ ਵਾਸਤੇ ਵਧੀਆ ਟਰੈਕਟਰ ਤੇ ਜਿਹੜੇ ਤੁਸੀਂ ਸੇਲ ਆਊਟ ਕੀਤੇ ਆ।
ਆਪਾਂ ਭਾਰੀ ਮਾਤਰਾ ਦੇ ਵਿੱਚ ਤੋਹਫੇ ਲੈ ਕੇ ਆਏ ਆ ਸਮਝ ਲਓ।
ਤੋਹਫੇ ਲੈ ਕੇ ਆਏ ਬਾਈ?
ਤੋਹਫੇ, ਤੋਹਫੇ ਬਾਈ। ਟਰੈਕਟਰ ਆਪਣੇ ਕੋਲ ਬਹੁਤ ਗਿਣਤੀ ਕਰੇ, ਕੁਝ ਇੱਕ ਟਰੈਕਟਰ ਵਿਕੇ ਹੋਏ ਆ ਇਹਨਾਂ ਦੇ ਵਿੱਚ।
ਠੀਕ ਆ ਬਾਈ।
ਜੀ।
ਤੇ ਵੀ ਸਾਰਿਆਂ ਨਾਲੋਂ ਪਹਿਲਾ ਟਰੈਕਟਰ ਤੁਸੀਂ ਕਿਹੜਾ ਦਿਖਾ ਰਹੇ ਹੋ ਬਾਈ?
ਸਭ ਤੋਂ ਪਹਿਲਾਂ ਬਾਈ ਆਪਾਂ 2022 ਮਾਡਲ ਆਈਸ਼ਰ ਦਿਖਾਉਣੇ ਆ 368।
ਲੈ ਵੀ ਦੇਖੋ ਵੀ ਟਰੈਕਟਰ ਦੀ ਲੁੱਕ ਪਹਿਲਾਂ ਤਾਂ।
ਇਹ 2022 ਮਾਡਲ ਟਰੈਕਟਰ ਆ ਬਾਈ, ਲੋਕਲ ਮੁਕਤਸਰ ਦਾ ਨੰਬਰ ਆ।
ਲੋਕਲ ਹੀ ਨੰਬਰ ਆ ਬਾਈ।
ਹਾਂਜੀ।
ਟਰੈਕਟਰ ਵੇਖੋ ਵੀ ਜਮਾਂ ਸਾਫ ਆ ਤੇ 5 ਸਟਾਰ ਵਾਲਾ ਜਿਹੜਾ ਨਵਾਂ ਮਾਡਲ ਆਇਆ, ਨਵਾਂ ਹੀ ਹੈ ਨਾ ਬਾਈ।
ਮਾਡਲ ਆ ਇਹ।
ਬੈਂਪਰ ਵੀ ਨਾਲ ਆ ਬਾਈ, ਵੇਖੋ ਬੈਂਪਰ ਵੀ ਪੂਰਾ ਸਟਰੋਂਗ ਲੱਗਿਆ ਵੀ ਇਹ ਨਹੀਂ, ਟੂਲ ਵੀ ਨਾਲ ਆ, ਮਤਲਬ ਕੋਈ ਬੈਟਰੀ ਵੀ, ਟਾਇਰ ਵੇਖੋ, ਪਹਿਲੀ ਗੱਲ ਆ ਨਾ, ਮਤਲਬ ਕੋਈ ਵੀ ਚੀਜ਼ ਆ ਵੀ ਬਾਈਆਂ ਦੇ ਨਾਲ, ਮਤਲਬ ਬਾਈਆਂ ਦਾ ਕੋਈ ਲਾਉਂਦੇ ਨਹੀਂ ਕਰਦੇ ਨਹੀਂ, ਬਾਈਆਂ ਦਾ ਵੀ ਇਹਨਾਂ ਕੋਲ ਹੈਗਾ ਨਾਲ ਹੀ ਜਾਣਾ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਜਿਵੇਂ ਹੁੰਦਾ ਵੀਰੇ ਉਦਾਂ ਹੀ ਹੁੰਦਾ ਟਰੈਕਟਰ ਆਪਣੇ ਕੋਲ। 4-5 ਲੱਖ ਰੁਪਏ ਰੇਟ ਹੈ ਇਹਦਾ, 4,90,000 ਦਾ ਆਪਾਂ ਦੇਣਾਗਾ।
ਤੇ ਬਾਈ
4.5 ਲੱਖ ਰੁਪਏ ਦਾ ਲੋਨ ਹੋ ਜਾਊਗਾ ਤੇ।
ਅੱਛਾ, ਫਿਰ ਤਾਂ ਬਾਈ ਕੋਈ ਰਹਿ ਹੀ 30-40 ਹਜ਼ਾਰ ਰੁਪਏ ਗਿਆ ਮਗਰ।
ਮਗਰ 40-50 ਹਜ਼ਾਰ ਰੁਪਏ ਰਹਿ ਗਿਆ, ਆਪਾਂ 50,000 ਰੁਪਏ ਲਿਆਓ।
ਹਾਂ, ਪਲੱਸ ਜਿਹੜਾ ਤੁਹਾਡਾ ਫਾਈਲ ਦਾ ਲੱਗਣਾਗਾ।
ਹਾਂਜੀ ਹਾਂਜੀ, ਫਾਈਲ ਖਰਚਾ ਹੁੰਦਾ ਹੀ ਹੈ ਵੀਰੇ।
ਹਾਂ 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 ਹਾਂ।
ਉਸ ਤੋਂ ਬਾਅਦ ਬਾਈ ਅੱਗੇ ਆ ਗਿਆ ਅਰਜਨ।
ਅਰਜਨ।
2023 ਮਾਡਲ 555 ਅਲਟਰਾ।
ਇਹ ਜਿਵੇਂ ਵੀ ਟਰਾਲੇ ਵਾਲੇ ਵੀਰਾ ਬਹੁਤ ਲੈਂਦੇ ਆ ਨਾ ਇਹ।
ਹਾਂ, ਟਰਾਲੇ ਵਾਲੇ ਵੀਰੇ ਜ਼ਿਆਦਾਤਰ, ਖੇਤੀ ਵਾਲੇ ਵੀ ਵਧੀਆ ਲਈ ਜਾਂਦੇ ਆ।
ਹਾਂ ਬਾਈ, ਇਹ 555 DI ultra ਬਾਈ, ਟਾਇਰ ਵੇਖੋ ਇਹਦੇ ਵੀ ਬਹੁਤ ਚੰਗੇ ਪਏ ਆ।
ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ ਬਾਈ।
ਦੇਖੋ ਵੀ ਲੁੱਕ।
ਟਾਇਰਾਂ ਦੀ ਗੱਲ ਕਰੀਏ ਤਾਂ 85 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਠੀਕ ਆ ਬਾਈ।
ਇਹਨੂੰ 11-1200 ਘੰਟਾ ਚੱਲਿਆ ਹੋਇਆ ਟਰੈਕਟਰ ਵੀਰੇ।
ਨੰਬਰ ਵੀ ਇਹ ਵੀ PB 60 ਹੈ ਨਾ?
PB 60 ਬਈ, ਲੋਕਲ ਜਾਣੀ ਕਿ ਮੁਕਤਸਰ ਗਿੱਦੜਬਾਹੇ ਦਾ ਨੰਬਰ ਹੈ।
ਠੀਕ ਆ ਬਾਈ। ਦੇਖੋ ਬਈ ਲੁੱਕ ਵੇਖੋ, ਮੀਟਰ ਵੇਖੋ, ਮਤਲਬ ਕੋਈ ਵੀ ਬਈ ਐ ਨਹੀਂ ਵੀ ਕਦੋਂ ਕੋਈ ਕਲਮ ਵੀ ਲੱਗੀ, ਨਵੇਂ ਟਰੈਕਟਰ ਜਮਾਂ ਬਾਈ ਕੋਲੇ।
ਜੇ ਕੁਛ ਵੀਰੇ ਮਾੜੀ ਮੋਟੀ ਕੋਈ ਟਚਿੰਗ ਵਗੈਰਾ ਹੋਊਗੀ ਤਾਂ ਦੱਸ ਕੇ ਦੇਵਾਂਗੇ ਆਪਾਂ।
ਦੱਸ ਕੇ ਦੇਵਾਂਗੇ। ਤੇ ਬਾਈ ਇਹਦੀ ਕੀ ਡਿਮਾਂਡ ਆ ਆਪਣੀ?
ਇਹਦਾ ਬਾਈ ਜੀ 6.5 ਲੱਖ ਰੁਪਈਆ ਰੇਟ ਆ, 6,35,000 ਦਾ ਆਪਾਂ ਦੇਣਾ।
6,35,000 ਦੇਣਾ। ਤੇ ਬਾਈ ਜੇ ਮੰਨ ਕੇ ਚੱਲੋ 6.35, ਇਹਦੇ ਤੇ ਵੀ ਲੋਨ ਫੁੱਲ ਆ ਬਾਈ?
6 ਲੱਖ ਰੁਪਏ ਦਾ ਲੋਨ ਆ ਬਾਈ ਇਹ ਤੇ।
6 ਲੱਖ ਦਾ ਲੋਨ ਵੀ ਹੋ ਜਾਊਗਾ।
ਲੱਖ ਦਾ ਲੋਨ ਆ ਜੀ।
ਕਿਆ ਬਾਤ ਆ ਬਾਈ, ਕਹਿੰਦਾ ਵੀ 6.35 ਰੇਟ ਦਾ 6 ਦਾ ਲੋਨ ਹੋਊਗਾ। ਤੇ ਅੱਗੇ ਖੜਾ ਵੀ ਝੋਟਾ ਟਰੈਕਟਰ 911।
ਲੋਕਾਂ ਦੀ ਪਹਿਲੀ ਪਸੰਦ।
ਪਹਿਲੀ ਪਸੰਦ।
ਹੁਣ ਤੱਕ।
ਇਹ ਤਾਂ ਬਈ ਪਹਿਲੀ ਰਹਿਣੀ ਆ।
ਸੇ ਵਾਲੇ ਦੇ ਨਾਮ ਤੇ ਮਸ਼ਹੂਰ ਕੀਤਾ ਗਿਆ।
ਸਹੀ ਗੱਲ ਆ ਬਾਈ। ਤੇ ਟਾਇਰ ਵੇਖੋ ਬਾਈ, ਇਹਦੇ ਵੀ ਪੂਰੇ ਨਵੇਂ ਆ ਅਗਲੇ।
ਮੂਹਰਲੇ ਟਾਇਰ ਬਿਲਕੁਲ ਨਵੇਂ ਆ ਬਾਈ।
ਬਿਲਕੁਲ ਨਵੇਂ ਟਾਇਰ ਆ ਬਾਈ, ਬੈਂਪਰ ਵੇਖੋ।
75 ਤੋਂ 80 ਪੈਸੇ ਟਾਇਰ ਨੇ।
ਠੀਕ ਆ।
99 ਮਾਡਲ ਟਰੈਕਟਰ ਆ ਬਾਈ ਇਹ।
99 ਮਾਡਲ ਬਾਈ।
65 22 ਆ, ਪਾਵਰ ਸਟੀਅਰਿੰਗ ਓਰੀਜਨਲ।
ਠੀਕ ਆ ਬਈ, ਇਹਦੇ ਕੋਈ ਸਟੀਅਰਿੰਗ ਵੀ ਪਾਵਰ ਵੀ ਕੀਤਾ ਹੋਇਆ ਇਹ।
ਟਰੈਕਟਰ 65 22 ਆ, ਪਾਵਰ ਸਟੀਅਰਿੰਗ ਆ।
ਠੀਕ ਆ।
99 ਮਾਡਲ ਆ ਬਾਈ। 3,85,000 ਰੁਪਏ ਰੇਟ ਆ ਜੀ।
3,85,000 ਰੁਪਿਆ।
ਹਾਂਜੀ, 3,75,000 ਦਾ ਆਪਾਂ ਦੇ ਦਾਂਗੇ।
375 ਦਾ ਦੇ ਦਾਂਗੇ ਬਾਈ।
ਜੀ ਬਾਈ। ਅੱਗੇ ਆ ਗਿਆ ਸੋਲਿਸ।
ਇਹ ਬਾਈ?
ਇਹ 2023 ਮਾਡਲ ਆ ਟਰੈਕਟਰ, ਸੋਲਡ ਹੋ ਚੁੱਕਿਆ ਬਾਈ।
ਇਹ ਸੋਲਡ ਹੋ ਗਿਆ ਬਾਈ। ਬਾਈ ਕਹਿੰਦੇ ਵੀ ਇਹ ਸੋਲਿਕ ਹੋ ਗਿਆ ਸੋਲਡ ਹੁਣ 4215 ਵਾਲਾ।
7 ਮਾਡਲ 60 ਕਿੱਥੇ?
ਅੱਗੇ ਬਾਈ ਆਪਾਂ ਸੋਨਾਲੀਕਾ ਦੀ ਗੱਲ ਕਰੀਏ।
ਠੀਕ ਆ, ਇਹ ਤਾਂ ਵੀ ਆਪਣਾ ਹਨਾ, ਇਹ 4x4 ਦੇ ਵਿੱਚ ਜਿਵੇਂ ਅੱਜ ਕੱਲ੍ਹ ਜ਼ਿਆਦਾ
ਸੋਨਾਲੀਕਾ 4x4, ਇਹ ਕਿਸਾਨਾਂ ਦਾ, ਕਮਰਸ਼ੀਅਲ ਦਾ, ਸਾਰਿਆਂ ਦਾ ਰਾਜਾ ਟਰੈਕਟਰ ਹੈ।
ਰਾਜਾ, ਇਹਨੂੰ ਹਰ ਕੀ ਵੀ ਹਰ ਕੰਮ ਆਊਗਾ।
ਹਾਂਜੀ ਹਾਂਜੀ ਬਾਈ, ਹਰ ਕੰਮ ਆਉਂਦਾ ਟਰੈਕਟਰ।
ਇਹ ਤਾਂ ਪੰਜਾਬੀ ਚ ਕਹੀਏ ਫਨ ਹੀ ਆ।
ਹਾਂ ਨਹੀਂ ਹਾਂ, ਇਹ 2022 ਮਾਡਲ ਟਰੈਕਟਰ ਹੈ ਜੀ।
ਹਾਂ, ਕਿਉਂ ਸਹੀ ਹੈ ਨਾ ਬਈ? ਠੀਕ ਆ ਬਾਈ।
ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਰੈਕਟਰ ਜੈਨੂਅਨ ਆ, ਸਾਰਾ ਓਰੀਜਨਲ।
ਦੇਖੋ ਵੀ ਟਾਇਰ ਇਹ ਬਈ ਕਿਸ ਚੀਜ਼ ਤੇ ਚੱਲ ਕੇ ਆਇਆ, ਜਿਵੇਂ ਤੁਹਾਡੇ ਕੋਲ ਕੋਈ ਐ ਮਤਲਬ ਵਾਹੀ ਤੇ ਚੱਲਿਆ, ਜ਼ਿਮੀਂਦਾਰਾ ਹੀ ਚੱਲਿਆ ਬਈ ਹਨਾ।
ਨਹੀਂ, ਇਹ ਜ਼ਿਮੀਂਦਾਰਾਂ ਹੀ ਚੱਲਿਆ ਵੀਰੇ ਟਰੈਕਟਰ ਆਪਣੇ ਕੋਲ ਜ਼ਿਆਦਾ। ਹਾਂਜੀ ਹਾਂਜੀ,
ਮੈਂ ਵੀ ਟਰੈਕਟਰ ਇਹ ਵੀ ਜਮਾਂ ਨਵਾਂ ਪਿਆ ਬਈ।
2022 ਮਾਡਲ ਟਰੈਕਟਰ ਆ ਬਾਈ ਇਹ 4x4,
ਠੀਕ ਆ,
7.5 ਲੱਖ ਰੁਪਏ ਡਿਮਾਂਡ ਆ ਜੀ।
7.5 ਲੱਖ ਰੁਪਏ ਡਿਮਾਂਡ ਆ, ਇਹ ਤੇ ਵੀ ਲੋਨ ਫੁੱਲ ਹੋ ਜਾਣਾ ਬਈ ਹੈਂ।
ਹਾਂਜੀ, ਇਹ ਤੇ ਵੀ ਲੋਨ ਹੋ ਜਾਊਗਾ ਜੀ।
ਤੇ ਉਸ ਤੋਂ ਅਗਲਾ ਵੀ ਆ ਗਿਆ ਐਸ਼ਰ
ਆਇਸ਼ਰ ਜੀ 2018 ਮਾਡਲ, PB 30 number, local Muktsar ਦਾ ਜੀ, ਫਸਟ ਪਾਰਟੀ ਦਾ।
2018 ਮਾਡਲ। ਠੀਕ ਆ, ਫਸਟ ਪਾਰਟੀ ਆ ਬਾਈ, PB 30 number ਆ।
ਟਾਇਰਾਂ ਦੀ ਕੰਡੀਸ਼ਨ ਤਾਂ 65 ਤੋਂ 70 ਪੈਸੇ ਟਾਇਰ ਹੈਗੇ ਆ।
ਲਓ ਵੀ ਟਾਇਰ ਵੇਖੋ, ਮਗਰਲੇ ਟਾਇਰ ਵੇਖੋ। ਬਾਕੀ ਨਾ ਬਾਈ ਕੋਲੇ ਜਿੰਨੇ ਵੀ ਟਰੈਕਟਰ ਦਿਖਾਏ ਆ ਬਾਈ ਨੇ, ਮੈਨੂੰ ਤਾਂ ਲੱਗਦਾ 2000 ਤੋਂ ਸਾਰੇ ਪਲੱਸ ਹੀ ਦਿਖਾਇਆ, ਕੱਲਾ 9 11 ਹੀ ਉਹ ਚਲੋ ਪਹਿਲਾਂ ਹੀ ਉਹ ਬੰਦ ਹੀ ਹੋ ਗਿਆ ਹੁਣੇ।
ਹਾਂਜੀ ਨਾ,
ਇੱਕ
ਇਹਦਾ ਰੇਟ ਆ ਬਾਈ 4 ਲੱਖ ਰੁਪਏ ਦਾ ਆਪਾਂ ਦੇਣਾ ਜੀ ਇਹ।
4 ਲੱਖ ਰੁਪਏ ਦੇ ਵਿੱਚ ਦੇ ਦੇਣਾ ਬਾਈ।
ਬਾਕੀ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਤਾਂ ਉਹਦਾ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ।
ਬਾਈ ਇੰਨਾ ਦਾ ਵੀ ਬਾਈ ਕਹਿੰਦਾ ਵੀ ਜੇ ਆਪਣੀ ਕੋਈ ਵੀਡੀਓ ਵੇਖ ਕੇ ਫੋਨ ਕਰੂਗਾ, ਦੱਸੂਗਾ ਵੀ Khosa pb30 ਦੀ ਆਪਾਂ ਵੀਡੀਓ ਦੇਖੀ ਸੀਗੀ, ਤਾਂ ਉਸ ਤੋਂ ਬਾਅਦ ਬਾਈ ਆਂਦਾ ਵੀ ਉਹਨੂੰ ਆਪਾਂ ਮਾਣ ਤਾਨ ਜ਼ਰੂਰ ਕਰਾਂਗੇ।
ਹਾਂਜੀ ਬਿਲਕੁਲ ਬਿਲਕੁਲ ਜੀ। ਉਦੋਂ ਅੱਗੇ ਆ ਗਿਆ ਬਾਈ ਮਹਿੰਦਰਾ 475।
ਉਸ ਤੋਂ ਮਹਿੰਦਰਾ 475 ਬਾਈ,
ਹਾਂਜੀ, 97 ਮਾਡਲ ਆ, HR number ਆ ਜੀ ਇਹ।
HR number ਆ ਬਾਈ। ਤੇ ਇਹਦੀ ਕੀ ਡਿਮਾਂਡ ਆ ਬਾਈ?
ਹਾਂਜੀ, ਇਹਦੀ ਡਿਮਾਂਡ ਬਾਈ 1,45,000 ਰੁਪਏ ਜੀ।
1,45,000। ਬਾਕੀ ਨਾ ਬਾਈ, ਬਾਈ ਦਾ ਨੰਬਰ ਪਾਵਾਂਗੇ, ਜੇ ਕੋਈ ਬਾਈ ਨੇ ਫੋਟੋਆਂ ਮੰਗਾਉਣੀਆਂ ਹੋਣ, ਮੰਨ ਕੇ ਚਲੋ ਪਹੁੰਚ ਜਾਣਗੀਆਂ, ਫੋਨ ਜਦੋਂ ਮਰਜ਼ੀ ਕਰਿਓ ਬਾਈ ਨੂੰ ਹਨਾ।
ਹਾਂਜੀ ਹਾਂਜੀ ਬਾਈ, WhatsApp ਕਰੋ, ਜਿਹੜੇ ਟਰੈਕਟਰ ਦੀ ਡਿਟੇਲ ਚਾਹੀਦੀ ਹੈ ਵੀਡੀਓ ਦੇ ਵਿੱਚ ਟਰੈਕਟਰ ਤੁਹਾਨੂੰ ਦਿਖਾਵਾਂਗੇ ਸਾਰੇ, ਉਹ ਟਰੈਕਟਰ ਦੇ ਤੁਸੀਂ ਉਹਦੇ ਤੋਂ ਡਿਟੇਲ ਲੈ ਸਕਦੇ ਹੋ, ਆਪਾਂ ਤੁਹਾਨੂੰ ਦੇਵਾਂਗੇ।
ਠੀਕ ਆ ਬਾਈ, ਸਹੀ ਗੱਲ ਆ ਬਾਈ।
ਬਾ ਇੱਕ ਕਾਲਿੰਗ ਬੇਨਤੀ ਇਹ ਆ ਵੀ ਦਰਸ਼ਕਾਂ ਨੂੰ, ਜਿਹੜੀ ਕਾਲ ਉਹ 9 ਤੋਂ 6 ਵਜੇ ਤੱਕ ਹੀ ਕਰੋ ਵੀਰ, ਕਿਉਂਕਿ ਉਦੋਂ ਬਾਅਦ ਹਾਂਜੀ ਹਾਂਜੀ ਵਰਕਿੰਗ ਟਾਈਮ ਆ।
9 ਤੋਂ 6, ਕਿਉਂਕਿ ਬਾਈ ਦਾ ਵਰਕਿੰਗ ਟਾਈਮ ਹੀ ਹੁੰਦਾ। ਬਾਕੀ ਬਾਈ ਪਰਿਵਾਰ ਵਾਸਤੇ ਵੀ ਟਾਈਮ ਕੱਢਣਾ ਪੈਂਦਾ ਹਨਾ।
ਬਿਲਕੁਲ ਬਿਲਕੁਲ ਜੀ। ਅੱਗੇ ਆ ਗਿਆ ਫੋਰਡ 3620 ਜੀ, 95 ਮਾਡਲ ਆ ਜੀ, ਪੰਜਾਬ ਨੰਬਰ ਆ।
3620 ਬਾਈ, ਇਹ ਵੀ ਬਹੁਤ ਘੱਟ ਟਰੈਕਟਰ ਹੈ ਨਾ ਬਾਈ, ਜਿਹੜਾ 3630 ਆ, ਇਹ 3620 ਮੈਂ ਕਿਹਾ ਹਾਂ, ਜਿਹੜਾ ਬਹੁਤ ਘੱਟ ਟਰੈਕਟਰ ਮਿਲਦੇ ਮੈਂ ਕਿਹਾ ਇਹ ਵਾਲੇ ਵੀ।
ਹਾਂਜੀ, 3620 ਆ ਜੀ ਇਹ। ਹਾਂਜੀ ਹਾਂਜੀ, ਲੋਕ ਬਹੁਤ ਭਾਲਦੇ ਆ ਜੀ ਇਹ, ਬਹੁਤ ਰੇਅਰ ਟਰੈਕਟਰ ਨੇ ਇਹ।
ਤੇ ਬਾਈ
3620 95 ਮਾਡਲ, ਪੰਜਾਬ ਨੰਬਰ ਬਾਈ, 2.5 ਲੱਖ ਰੁਪਏ ਰੇਟ ਜੀ।
ਪੰਜਾਬ ਨੰਬਰ ਆ ਬਾਈ। ਬਾਈ ਟਰੈਕਟਰ ਇਹ ਵੀ ਬਹੁਤ ਜ਼ਿਆਦਾ ਸਾਫ਼ ਪਿਆ ਹਨਾ ਬਾਈ, ਜ਼ਿਮੀਂਦਾਰ ਚੱਲ ਕੇ ਆਇਆ ਵੀ।
ਹਾਂਜੀ ਹਾਂਜੀ ਹਾਂਜੀ,
ਦੇਖੋ ਟਰੈਕਟਰ ਦੀ ਪਹਿਲੀ ਗੱਲ 3620 ਬਾਈ, ਜਿਹੜਾ ਵੀ 3610 ਤਾਂ ਮਿਲ ਜਾਂਦਾ, ਵੀ 3620 ਜਿਵੇਂ ਬਹੁਤ ਘੱਟ ਮਿਲਦਾ।
36 ਵੀ ਬਹੁਤ ਘੱਟ ਮਿਲਦਾ ਜੀ। ਉਸ ਤੋਂ ਬਾਅਦ ਆਪਾਂ ਦਿਖਾਈਏ ਤਾਂ ਮਗਰਲੇ ਪਾਸੇ ਇੰਡੋ ਫਾਰਮ ਆ ਗਿਆ, 2019 ਮਾਡਲ ਟਰੈਕਟਰ ਆ, ਮੁਕਤਸਰ ਦਾ ਹੀ ਨੰਬਰ ਆ।
ਟਾਇਰ ਵੀ ਦੇਖੋ ਬਾਈ। ਠੀਕ ਆ ਬਾਈ, ਇਹਦਾ ਬਈ ਕੀ ਡਿਮਾਂਡ ਆਪਣੀ?
ਇਹਦਾ 2.5 ਲੱਖ ਰੁਪਈਆ ਜੀ।
2.5 ਲੱਖ ਰੁਪਈਆ।
ਹਾਂਜੀ, ਇੰਡੋ ਫਾਰਮ ਦਾ 3,75,000 ਰੁਪਈਆ ਰੇਟ ਆ ਜੀ।
ਇੰਡੋ ਫਾਰਮ ਕਿਹੜਾ ਮਾਡਲ ਆ ਬਈ ਇਹ?
19 ਮਾਡਲ ਆ ਜੀ।
19 ਮਾਡਲ ਬਾਈ। ਲਓ ਵੀ 19 ਮਾਡਲ ਇੰਡੋ ਫਾਰਮ ਆ। ਤੇ ਬਾਈ ਇਹਦਾ ਮਤਲਬ ਤਿੰਨ ਸਪੀਡਾਂ ਜੇ ਕਿ ਨਾਰਮਲੀ ਦੋ?
ਇਹ ਨਾਰਮਲ ਹਾਈ ਲੋ ਆ ਜੀ, ਹਾਈ ਲੋ ਟਰੈਕਟਰ ਹੈਗਾ।
ਹਾਈ ਲੋ ਹੀ ਆ ਬਾਈ।
ਟਾਇਰਾਂ ਦੀ ਕੰਡੀਸ਼ਨ ਤੁਸੀਂ ਵੇਖ ਲਓ, 80 ਪੈਸੇ ਟਾਇਰ ਨੇ।
ਠੀਕ ਆ ਬਾਈ, ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਬਾਈ 3,75,000 ਰੁਪਈਆ ਡਿਮਾਂਡ ਆ ਗਈ, 3 ਲੱਖ 3.5 ਲੱਖ ਦਾ ਦੇਣਾ।
3.5 ਲੱਖ ਦਾ ਦੇ ਦੇਣਾਗੇ ਬਾਈ। ਇਹ ਤੇ ਲੋਨ ਵਗੈਰਾ ਬਾਈ?
ਹਾਂਜੀ, ਲੋਨ ਵਗੈਰਾ ਹੋ ਜਾਊਗਾ ਬਾਈ।
ਲੋਨ ਵਗੈਰਾ ਹੋ ਜਾਊਗਾ ਬਾਈ ਹਨਾ। ਤੇ ਬਾਈ ਜਿਹੜਾ ਨਾਲ ਖੜਾ ਫਾਰਮ 60,
ਇਹਦੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦਿਖਾ ਦਿਓ। ਇਹ ਵੀ 96 97 ਮਾਡਲ ਆ ਬਾਈ ਇਹ ਫਾਰਮ 60।
ਠੀਕ ਆ, ਠੀਕ ਆ।
1,85,000 ਰੁਪਏ ਰੇਟ ਹੈ ਜੀ।
ਠੀਕ ਆ ਬਾਈ, ਇਧਰੋਂ ਬਾਈ ਹੋ ਗਏ ਸਾਰੇ ਕੇਰਾਂ?
ਹਾਂਜੀ ਹਾਂਜੀ।
ਲਓ ਵੀ ਬਾਈ, ਬਾਈ ਕਹਿੰਦਾ
ਆਪਣੇ ਕੋਲ ਟਰੈਕਟਰ ਹੋਰ ਮਗਰ ਵੀ ਕਾਫੀ ਖੜੇ ਹੈਗੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਬਾਕੀ ਬਾਈ ਕੇਰਾਂ ਤੁਸੀਂ ਮਤਲਬ ਕਿ ਆਪਦਾ ਨੰਬਰ ਵਗੈਰਾ ਇੱਕ ਵਾਰੀ ਬੋਲ ਦਿਓ ਸਾਰਾ ਵੀ ਜੇ।
ਹਾਂਜੀ ਬਾਈ, ਕਿਸੇ ਨੇ ਵੀ ਸੰਪਰਕ ਕਰਨਾ, WhatsApp number ਵੀ ਇਹੀ ਆ, WhatsApp ਕਾਲ ਵੀ ਇਹੀ ਆ।
ਠੀਕ ਆ।
ਕਿਸੇ ਚਲੋ ਜੇ ਨੂੰ ਫੋਟੋ ਮੰਗਵਾਉਣੀ, 99141 07033।
ਇੱਕ ਵਾਰੀ ਵੀ 99141 07033।
07033। ਇੱਕ ਹੋਰ ਆਲਟਰਨੇਟ ਨੰਬਰ ਆ 96468 00040।
ਤੇ ਬਾਈ ਠੀਕ ਆ ਬਾਈ, ਤੇ ਬਾਈ ਕਹਿੰਦਾ ਵੀ ਜਦੋਂ ਵੀ ਫੋਨ ਕਰਨਾ 9 ਤੋਂ ਲੈ ਕੇ 6 ਤੱਕ ਕਰਨਾਗਾ। ਤੇ ਬਾਈ ਟਰੈਕਟਰ ਆਪਾਂ ਦਿਖਾਏ ਆ, ਬਾਕੀ ਟਰੈਕਟਰ ਮਗਰਲੇ ਪਾਸੇ ਵੀ ਆ, ਉਹ ਵੀ ਦਿਖਾ ਦਿੰਨੇ ਆ। ਤੇ ਬਾਕੀ ਵੀ ਦੇਖੋ। ਤੇ ਲਓ ਵੀ ਅਗਲਾ ਟਰੈਕਟਰ ਵੀ ਦੱਸੋ ਇੱਕ ਵਾਰੀ ਬਈ। ਦੋ ਟਰੈਕਟਰ ਇੱਧਰ ਆਪਣੇ, ਦੋ ਤਿੰਨ ਇੱਧਰ ਖੜੇ ਰਹਿ ਗਏ ਸੀ ਬਾਈਆਂ ਦਾ।
ਹਾਂਜੀ ਹਾਂਜੀ ਬਾਈ, ਇਹ 2017 ਮਾਡਲ ਟਰੈਕਟਰ ਆ ਬਾਈ।
2017 ਮਾਡਲ ਬਾਈ।
ਹਾਂਜੀ, PB15 number ਆ ਜੀ।
ਦੇਖੋ, PB15 ਹੈਗਾ 368 ਬਾਈ ਐਸ਼ਰ।
368 ਆਇਸ਼ਰ ਜੀ।
ਦੇਖੋ ਵੀ ਲੁੱਕ ਪਹਿਲਾਂ ਇਹਦੀ ਹਨਾ, ਤੇ ਵੀ ਇਹ ਵੀ ਨਵੇਂ।
ਇਹਦਾ ਰੇਟ ਬਾਈ ਹੈਗਾ 3,75,000 ਰੁਪਈਆ ਜੀ।
3,75,000 ਰੁਪਿਆ। ਤੇ ਬਈ ਜਿਵੇਂ
ਉਸ ਤੋਂ ਬਾਅਦ ਆਪਣੇ ਕੋਲ ਇੱਕ 911 ਹੋਰ ਆ ਗਿਆ, ਇਹ ਅੱਗੇ 98 ਮਾਡਲ ਆ। ਇਹ ਟਰੈਕਟਰ ਦੀ ਬਾਈ ਜੀ ਪਾਸਿੰਗ ਪਈ ਆ 2029 ਤੱਕ।
ਲਓ ਵੀ,
ਜੇ ਕਿਸੇ ਬੰਦੇ ਨੇ ਨਾ ਕਰਾਉਣਾ ਤਾਂ ਉਹ ਵੀ ਹੋ ਜਾਊਗਾ।
ਅੱਛਾ, ਪਾਸਿੰਗ ਵੀ ਪਈ ਆ ਬਈ ਇਹਦੀ।
ਪਾਸਿੰਗ ਪਈ ਆ ਜੀ ਇਹਦੀ।
HMT 911 ਬਈ, ਵੇਖੋ ਪੂਰਾ ਸਾਫ ਟਰੈਕਟਰ ਆ ਇਹ। ਇਹ ਨਾਰਮਲੀ ਵੀ ਉਹ ਤਾਂ ਨਹੀਂ ਹੋਇਆ ਨਾ?
ਨਹੀਂ ਨਹੀਂ, ਇਹ ਸਾਦਾ ਹੀ ਹੈ ਵੀਰੇ, ਪਾਵਰ ਨਹੀਂ ਹੈ।
ਇਹ ਸਾਦਾ ਹੀ ਹੋਇਆ ਹਨਾ ਬਾਈ। ਤੇ ਇਹਦੀ ਪਾਸਿੰਗ ਵੀ ਪਈ ਆ ਬਾਈ ਆਂਦਾ, ਜੇ ਮੰਨ ਕੇ ਚਲੋ ਕਿਸੇ ਨੇ ਕਰਾਉਣੀ ਹੋਵੇ ਪਾਸਿੰਗ, ਮੰਨ ਕੇ ਪੂਰਾ ਸ਼ੌਂਕੀ ਰੱਖਿਆ ਸੀ ਬਾਈ ਨੇ ਪੂਰਾ ਹਨਾ।
ਹਾਂਜੀ ਹਾਂਜੀ। ਪਾਸਿੰਗ 2029 ਤੱਕ ਜੀ ਇਹਦੀ। 2,10,000 ਰੁਪਈਆ ਰੇਟ ਆ ਬਾਈ ਇਹਦਾ।
2,10,000 ਰੁਪਇਆ।
ਹਾਂਜੀ।
ਲਓ ਵੀ ਦੇਖੋ, 2 ਲੱਖ ਬਹੁਤ ਹੀ ਜਾਇਜ਼ ਰੇਟ ਆ ਬਾਈਆਂ ਦਾ ਟਰੈਕਟਰ ਦਾ। ਤੇ ਟਰੈਕਟਰ ਬਾਈ ਜਦੋਂ ਮਰਜ਼ੀ ਬਾਈ ਆਂਦਾ ਚਲਾ ਕੇ ਵੀ ਦੇਖ ਲਿਆ ਕਰੋ, ਕੋਈ ਦਿੱਕਤ ਨਹੀਂ ਗੀ ਬਾਈ ਦੀ।
ਇੱਕ ਇੱਧਰ ਆਪਣੇ ਕੋਲੇ ਸੋਨਾਲੀਕਾ 2016 ਮਾਡਲ।
ਹਾਂਜੀ, ਠੀਕ ਆ, 2016 ਮਾਡਲ ਵੀ ਖੜਾ ਬਾਈ ਕੋਲੇ।
ਹਾਂਜੀ, ਇਹ ਆਪਣੇ ਕੋਲੇ ਬਾਈ ਟਰੈਕਟਰ ਜਿਹੜੇ ਲੋਡਰ ਸਪੈਸ਼ਲ 60 ਹੈਗਾ।
ਅੱਛਾ, ਜਿਹੜੇ ਲੋਡਰ ਵਾਸਤੇ ਆਉਂਦੇ ਆ ਬਾਈ।
ਹਾਂਜੀ ਹਾਂਜੀ, ਲੋਡਰ ਵਾਸਤੇ ਕੰਪਨੀ ਤੋਂ ਸਪੈਸ਼ਲ ਆਉਂਦਾ ਇਹ। ਇਹ ਟਰੈਕਟਰ ਨੂੰ ਲੋਡਰ ਸਪੈਸ਼ਲ ਹੀ ਕਹਿੰਦੇ ਆ ਇਹ।
ਠੀਕ ਆ,
ਇਹਦਾ ਹਿੱਸੇ ਦਾ ਪਤਾ ਹੁੰਦਾ ਨਾ, ਹਿੱਸੇ ਦਾ ਚੌੜਾ ਹਿੱਸੇ ਵਾਲਾ ਹੁੰਦਾ ਹੈਗਾ ਇਹ।
ਮੰਨ ਕੇ ਚਲੋ ਵੀ ਇਹ ਵੀਰੇ ਹਿੱਸੇ ਚੌੜੇ ਵਾਲਾ ਬਾਈ, ਇਹ ਸਭ ਵੀ ਮਗਰੋਂ ਕੰਪਨੀ ਚ ਲੱਗ ਹੀ ਆਉਂਦਾ।
ਹਾਂਜੀ, ਕੰਪਨੀ ਫਿਟਡ ਹੀ ਆਉਂਦਾ ਬਾਈ ਆਪਣੇ ਕੋਲ। ਮੈਂ ਤੁਹਾਨੂੰ ਅੱਗੇ ਟਰੈਕਟਰ ਦਿਖਾਉਣਾ ਜਿਹਦੇ ਲੋਡਰ ਲੱਗਿਆ ਹੋਇਆ।
ਅੱਛਾ ਅੱਛਾ,
ਹਾਂਜੀ ਹਾਂਜੀ, ਇਹ 16 ਮਾਡਲ ਆ, ਇਹਦਾ ਰੇਟ ਹੈਗਾ ਜੀ 5.5 ਲੱਖ ਰੁਪਏ।
5.5 ਲੱਖ ਰੁਪਈਆ, ਤੇ ਲੋਨ ਇੱਥੇ ਵੀ ਫੁੱਲ ਹੋ ਜਾਊਗਾ ਹਨਾ।
ਹਾਂਜੀ ਹਾਂਜੀ। ਲੋਨ ਇੱਥੇ ਬਾਈ ਜਾਣੀ ਕਿ 85-90% ਫੰਡਿੰਗ ਹੋ ਜਾਂਦੀ ਹੈਗੀ।
ਬਸ ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਵੀ ਇੱਕ ਬਾਈ ਕੋਲ ਲੋਡਡ ਵੀ ਖਰਾਬ, ਉਹ ਵੀ ਦਿਖਾ।
ਆ ਗਿਆ ਲੋਡਰ, ਜਿਵੇਂ ਤੁਹਾਨੂੰ ਉੱਥੇ ਟਰੈਕਟਰ ਦਿਖਾਇਆ ਸੀ 2016 ਮਾਡਲ, ਇਹ ਟਰੈਕਟਰ ਦੇ ਉੱਤੇ ਲੋਡਰ ਲੱਗਿਆ ਹੋਇਆ ਹੈ।
ਠੀਕ ਆ ਬਾਈ, ਇਹ ਬਾਈ ਫਿਟਡ ਆ, ਲੈ ਵੀ ਫਿੱਟ ਆ ਬਈ ਲੋਡਰ ਵੀ ਪੂਰਾ।
ਇਹ ਜਿਹੜਾ ਹਰਜੀਤ ਐਗਰੋ ਵਰਕਸ ਕਾਲੇ ਵਾਲੀ ਦਾ ਲੋਡਰ ਲੱਗਿਆ ਹੋਇਆ ਤੇ 2023 ਮਾਡਲ ਲੋਡਰ।
ਠੀਕ ਆ ਬਾਈ, ਟਰੈਕਟਰ 2022 ਆ ਤੇ DI 60 ਆ।
ਟਰੈਕਟਰ 2022 ਮਾਡਲ ਆ ਜੀ, DI 60 RX, ਕੰਪਨੀ ਤੋਂ ਜਿਹੜਾ ਲੋਡਰ ਸਪੈਸ਼ਲ ਆਉਂਦਾ ਗਾ।
ਠੀਕ ਆ ਬਾਈ, ਠੀਕ ਆ ਬਾਈ,
ਪਾਲਟ ਬੂਟ ਜੇ ਆਪਾਂ ਦੇਖੀਏ ਤਾਂ ਲੋਡਰ ਬਿਲਕੁਲ ਨਵਾਂ ਪਿਆ ਬਾਈ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਫਿਰ ਤੁਸੀਂ?
ਇਹਦੀ ਡਿਮਾਂਡ ਬਾਈ 11.5 ਲੱਖ ਰੁਪਏ ਰੇਟ ਹੈ ਜੀ।
11.5
11.25 ਲੱਖ ਰੁਪਏ ਦਾ ਆਪਾਂ ਦੇਣਾ ਬਾਈ।
ਦੇਣਾ। ਤੇ ਬਾਈ ਪੂਰਾ ਚਾਲੂ ਹਾਲਤ ਦੇ ਵਿੱਚ ਗਾ,
ਹਾਂਜੀ ਹਾਂਜੀ, ਪੂਰਾ ਚਾਲੂ ਹਾਲਤ 'ਚ ਬਾਈ, ਆਪਾਂ ਕੋਈ ਗੱਲ ਬੰਦਾ ਆਵੇ ਚਲਾ ਕੇ ਚੈੱਕ ਕਰਕੇ ਲਿਜਾ ਸਕਦਾ, ਆਪਣੇ ਵੱਲੋਂ ਫੁੱਲ ਵਾਰੰਟੀ ਹੈ ਜੀ ਟਰੈਕਟਰ ਦੀ।
ਚੈੱਕ ਕਰਕੇ ਦੇਵੇ, ਸਹੀ ਗੱਲ ਹੈ। ਠੀਕ ਆ ਬਾਈ, ਠੀਕ ਆ।
ਜੀ ਜੀ।
ਤੇ ਬਾਈ ਦੇਖੋ ਵੀ ਪੂਰਾ ਸਾਰਾ ਕੁਝ ਲੱਗਿਆ ਬਾਈ ਕਹਿੰਦਾ, ਨਾਲ ਤੇਲ ਵਾਲੀ ਟੈਂਕੀ ਵੀ ਹੱਟ ਲੱਗੀ ਆ ਇੱਕ ਇਹਦੇ ਹਨਾ।
ਖਾ ਸਕਦੇ ਲੋਡਰ ਪਿੱਛੇ ਕੰਪਰੈਸ਼ਰ ਵਗੈਰਾ ਬਣਿਆ ਹੋਇਆ। ਨਹੀਂ, ਇਹ ਏਅਰ ਕੰਪਰੈਸ਼ਰ ਆ ਬਾਈ।
ਇਹ ਇਹਦੇ ਵਾਲੀ ਹੁੰਦਾ ਬਾਈ ਇਹਦੇ।
ਹਾਂਜੀ ਹਾਂਜੀ, ਹਵਾ ਵਾਲੀ ਟੈਂਕੀ ਹੈ।
ਠੀਕ ਆ ਬਈ, ਹਵਾ ਵਾਲੀ ਕਹਿ ਦਈਏ।
ਹਾਂਜੀ ਹਾਂਜੀ ਹਾਂਜੀ। ਇਹ ਮਗਰਲੇ ਪਾਸੇ ਵੇਟ ਹੁੰਦਾ ਇਹਦੇ 'ਚ।
ਠੀਕ ਆ ਬਾਈ। ਤੇ ਬਾਈ ਆਂਦਾ ਇਹ ਵੀ ਬਾਈ ਸੇਲ ਦੇ ਵਿੱਚ ਆ। ਤੇ ਬਾਕੀ ਬਾਈ ਦਾ ਨੰਬਰ ਦਿੰਨੇ ਆ।
ਹਾਂਜੀ ਹਾਂਜੀ।
ਤੇ ਬਾਕੀ ਦਿੱਤਾ
ਇੱਕ ਆਪਣੇ ਕੋਲੇ 18 ਮਾਡਲ ਕੱਲਾ 50।
DI 50।
ਕੱਲਾ 50 DI 50 RX, ਕੱਲਾ 50, ਤਿੰਨ ਸਿਲੰਡਰ ਵਾਲਾ।
ਠੀਕ ਆ ਬਾਈ।
ਹਾਂਜੀ, ਇਹ 52 HP ਦੀ ਕੈਟਾਗਰੀ ਵਾਲਾ 2018 ਮਾਡਲ ਟਰੈਕਟਰ ਆ ਬਾਈ।
ਠੀਕ ਆ ਬਾਈ।
4,80,000 ਰੁਪਏ ਰੇਟ ਆ ਜੀ ਇਹਦਾ।
4 ਲੱਖ 80 ਹਜ਼ਾਰ।
ਲੋਕਲ ਮੁਕਤਸਰ ਦਾ ਨੰਬਰ ਆ, ਫਸਟ ਪਾਰਟੀ ਦਾ ਰੇਟ ਆ ਜੀ।
ਲਓ ਵੀ ਵੇਖੋ ਟਰੈਕਟਰ। ਤੇ ਇਹ ਆਪਾਂ ਵੀ ਦੁਬਾਰੇ ਇੱਕ ਵਾਰੀ ਬਾਈ ਸਾਨੂੰ ਐਡਰੈਸ ਬੋਲ ਦੇ।
ਬਾਈ, ਆਪਣਾ ਐਡਰੈਸ ਹੈ ਜਿਹੜਾ ਮਲੋਟ ਬਠਿੰਡਾ ਬਾਈਪਾਸ ਰੋਡ।
ਠੀਕ ਆ ਬਾਈ।
ਸ਼੍ਰੀ ਮੁਕਤਸਰ ਸਾਹਿਬ।
ਠੀਕ ਆ ਜੀ।
ਸੋਨਾਲੀਕਾ ਟਰੈਕਟਰ ਦੀ ਏਜੰਸੀ, ਨੇੜੇ ਲਾਹੌਰੀਆਂ ਦਾ ਢਾਬਾ।
ਲਾਹੌਰੀਆਂ ਦਾ ਢਾਬਾ।
ਜੀ। ਮੋਬਾਈਲ ਨੰਬਰ ਆਪਣੇ 99141 07033, 96468 00040।
ਤੇ ਬਾਕੀ ਠੀਕ ਹੈ ਜੀ। ਠੀਕ ਆ ਬਾਈ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਆਪਣੀ ਬਈ ਫੁੱਲ ਸ਼ੇਅਰ ਕਰਿਓ ਜੋ, ਠੀਕ ਆ। ਚਲੋ ਬਾਈ, ਠੀਕ ਆ।